ਕੀ ਹੁੰਦਾ ਹੈ ਜਦੋਂ ਛੋਟੀ ਜਿਹੀ ਨੇਕੀ ਬਿਨਾਂ ਕਿਸੇ ਦਿਖਾਵੇ ਤੋਂ ਹਨੇਰੇ ਦੇ ਵਿੱਚ ਇੱਕ ਦੀਵੇ ਦੀ ਤਰ੍ਹਾਂ ਜਗਦੀ ਹੈ? ਕੀ ਸੇਵਾ ਦਾ ਅਸਲੀ ਮਤਲਬ ਵੱਡੇ-ਵੱਡੇ ਭੰਡਾਰੇ ਕਰਵਾਉਣਾ ਹੈ ਜਾਂ ਫਿਰ ਆਪਣੀ ਥਾਲੀ ਦਾ ਇੱਕ ਹਿੱਸਾ ਕਿਸੇ ਭੁੱਖੇ ਦੇ ਮੂੰਹ ਵਿੱਚ ਪਾਉਣਾ ਹੈ? ਇਹ ਕਹਾਣੀ ਇੱਕ ਅਜਿਹੀ ਹੀ ਸਧਾਰਨ ਵੇਟਰ ਕੁੜੀ ਦੀ ਹੈ, ਜਿਸ ਦੇ ਲਈ ਹੋਟਲ ਵਿੱਚ ਬਾਹਰ ਸਿੱਟਣ ਵਾਲਾ ਖਾਣਾ ਸਿਰਫ ਵੇਸਟੇਜ ਨਹੀਂ, ਬਲਕਿ ਕਿਸੇ ਦੀ ਭੁੱਖ ਮਿਟਾਉਣ ਦਾ ਜ਼ਰੀਆ ਸੀ। ਤੇ ਇੱਕ ਅਜਿਹਾ ਕਰੋੜਪਤੀ ਸਰਦਾਰ ਜੀ ਦੀ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਦੌਲਤ ਤੇ ਸ਼ੋਹਰਤ ਤਾਂ ਬਹੁਤ ਕਮਾਈ, ਪਰ ਜਿਨ੍ਹਾਂ ਦੀ ਰੂਹ ਸੱਚੀ ਸੇਵਾ ਦੀ ਭਾਲ ਕਰ ਰਹੀ ਸੀ। ਜਦੋਂ ਉਹ ਸਰਦਾਰ ਨੇ ਇੱਕ ਕੁੜੀ ਨੂੰ ਰੋਜ਼ ਰਾਤ ਨੂੰ ਦੁਨੀਆ ਦੀਆਂ ਨਜ਼ਰਾਂ ਤੋਂ ਲੁਕ ਕੇ ਬਚੇ ਹੋਏ ਖਾਣੇ ਤੋਂ ਗਰੀਬਾਂ ਬੱਚਿਆਂ ਦਾ ਪੇਟ ਭਰਦੇ ਹੋਏ ਦੇਖਿਆ ਤਾਂ ਉਹ ਹੈਰਾਨ ਹੋ ਗਏ। ਉਹਨਾਂ ਨੇ ਉਸ ਕੁੜੀ ਨੂੰ ਬਿਨਾਂ ਸਵਾਰਥ ਤੋਂ ਸੇਵਾ ਕਰਦੇ ਗੁਰੂ ਨਾਨਕ ਦੇਵ ਜੀ ਦੇ ਲੰਗਰ ਦੀ ਸੱਚੀ ਤਸਵੀਰ ਦੇਖੀ। ਫਿਰ ਉਹਨਾਂ ਨੇ ਉਸ ਕੁੜੀ ਦੇ ਲਈ ਜੋ ਕੀਤਾ, ਉਸ ਨੇ ਇਹ ਸਾਬਿਤ ਕਰ ਦਿੱਤਾ ਕਿ ਜਦੋਂ ਕਿਰਤ ਕਰਨ ਵਾਲਿਆਂ ਤੇ ਰੱਬ ਦੀ ਨਜ਼ਰ ਪੈਂਦੀ ਹੈ ਤਾਂ ਚਮਤਕਾਰ ਹੁੰਦੇ ਹੋਏ ਦੇਰ ਨਹੀਂ ਲੱਗਦੀ।